ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਇੱਧਰ ਆਪਾਂ ਪਾਤਾ ਦੁੱਧ, ਦੁੱਧ ਤੇ ਮਲਾਈ ਪਾਤੀ, ਇਹਨੂੰ ਕਰ ਦਨੇ ਆਪਾਂ ਗਰਮ। ਇਹਨੇ ਪਤੀਲੇ 'ਚ ਪਾ ਕੇ ਰੱਖਤਾ ਏ, ਇਹਨੇ ਗਰਮ ਕਰਦੇ ਹਾਂ, ਦੇਖਦੇ ਹਾਂ, ਹੇਠਾਂ ਧਰ ਕੇ ਆਈਏ, ਘੂਰੀ ਕਰਤੀ ਏ। ਤੇ ਲੋ ਜੀ, ਸਵੇਰ ਦੇ ਕੰਮ ਨਿਬੇੜ ਕੇ ਮੈਂ ਇੱਧਰ ਚਲੀ ਗਈ ਸੀਗੀ ਖੇਤ ਗੇੜਾ ਮਾਰਨ। ਕੋਈ ਸਬਜ਼ੀ ਭਾਜੀ ਦੇਖਦੀ ਹਾਂ, ਹੋਊਗੀ ਕੋਈ ਭਰਿੰਡੀ ਸ਼ਰਿੰਡੀ। ਇਹ ਲੱਗੀਆਂ ਵੀਆਂ ਸੀਗੀਆਂ ਦੋ ਤਿੰਨ ਭਰਿੰਡੀਆਂ, ਹੁਣ ਤੋੜ ਲੈਣੀ ਆ ਇਹ ਪਹਿਲਾਂ। ਕੁਛ ਅੰਦਰ ਪਈਆਂ ਨੇ, ਲੈ ਜਾਣੀਆਂ, ਦੋ ਚਾਰ ਹੁੰਦੀਆਂ ਨੇ ਜਿਹੜੀਆਂ, ਉਹ ਲੈ ਜਾਣੀਆਂ ਤੋੜ ਕੇ, ਫਿਰ ਇਕੱਠੀਆਂ ਇੱਕ ਦਿਨ ਕਰ ਲੈਣੀਆਂ। ਪਹਿਲਾਂ ਕਬਾੜ ਬਹੁਤ ਸੀਗਾ ਇੱਥੇ, ਪੱਤੇ ਹੁਣ ਮੈਂ ਵੱਢ ਕੇ ਇੱਕ ਦਿਨ ਵੱਢ ਕੇ ਵੱਡੇ ਵੱਡੇ ਬੇਲਾਂ ਦੇ ਪੱਤੇ, ਉਹ ਕਸੂਸਰਾ ਜਿਹਾ ਘਟ ਗਿਆ ਹੁਣ। ਤੇ ਲੋ ਜੀ, ਹੁਣ ਫਿਰ ਇਹ ਨਾਲੇ ਤਾਂ ਘੀਆਂ ਦੇ, ਕੱਦੂਆਂ ਦੇ, ਨਾਲੇ ਪੇਠੇ ਦੀ, ਇੱਧਰ ਵੀ ਬਹੁਤ ਹੋ ਗਏ, ਹੁਣ ਮੈਂ ਕੱਟ ਦੇਣੀ ਆ ਵੱਡੇ ਵੱਡੇ। ਤੇ ਫੁੱਲ ਲੱਗੀ ਜਾਂਦੇ ਨੇ, ਸਬਜ਼ੀ ਭਾਜੀ ਤਾਂ ਕੋਈ ਲੱਗਦੀ ਨਹੀਂ ਇੱਥੇ, ਕਸੂਸਰਾ ਬਹੁਤ ਹੈ। ਉੱਦਣ ਇੱਥੇ ਸੱਪ ਵੜ ਗਿਆ ਸੀਗਾ ਮੀਂਹ 'ਚ, ਫਿਰ ਹੁਣ ਇੱਥੇ ਕੱਟਦੀ ਅੱਜ, ਇਹਦੇ ਵਿੱਚ ਦੀ ਨਾਲੇ ਤਾਂ ਹਵਾ ਪੈਂਦੀ ਹੋ ਜੂ। ਤੇ ਲਓ ਜੀ, ਇੱਧਰ ਚਲੀ ਗਈ ਸੀਗੀ ਮੈਂ ਜਾਮਣਾ ਤੋੜਨ। ਤੋੜਨ ਤਾਂ ਹੁਣ ਕੋਈ ਹੈ ਉਹ ਨਹੀਂ, ਇੱਕ ਅੱਧੀ ਡਿੱਗਦੀ ਉਹ ਚੁੱਕਦੀ ਹਾਂ, ਸਾਫ਼ ਸਾਫ਼ ਕੋਈ ਜੇ ਹੋਈ ਇੱਧਰ ਤੂੜੀ ਕੰਨੀ। ਉਂਝ ਇੱਥੇ ਬਹੁਤ ਗੰਦ ਪੈ ਗਿਆ, ਹੁਣ ਨਹੀਂ ਜੀਅ ਕਰਦਾ ਇੱਥੇ ਆਉਣ ਨੂੰ। ਆਹ ਲੱਭ ਗਈਆਂ ਚਾਰ ਕੁ ਤਾਜ਼ੀਆਂ ਤਾਜ਼ੀਆਂ। ਬਾਕੀ ਇਹ ਦੇਖੋ ਕਿੰਨੀਆਂ ਬੇਕਾਰ ਕੂੜਾ ਕਰਕਟ ਇਕੱਠਾ ਹੋ ਗਿਆ। ਹੁਣ ਮੈਂ ਇੰਨੇ ਦਿਨ ਹੋ ਗਏ ਸੁੰਬਰਿਆ ਵੀ ਨਹੀਂ, ਇੱਧਰ ਆਈ ਨਹੀਂ, ਵਿੱਚ ਮੀਂਹ ਪੈ ਗਿਆ, ਮਾਈ ਓ ਨਹੀਂ ਹੈਗੀ ਇੱਧਰ। ਇਹ ਦੇਖੋ ਕਿੰਨੀਆਂ ਡਿੱਗੀਆਂ ਪਈਆਂ ਨੇ। ਤੇ ਜਾਮਣਾਂ ਇਕੱਠੀਆਂ ਕਰਕੇ ਤੋੜ ਕੇ ਚਾਰ ਕੁ ਤੇ ਇੱਥੋਂ ਚੁਗਦੀਆਂ ਉੱਪਰ। ਹੁਣ ਦੇਖਦੀ ਸੀਗੀ ਮੈਂ, ਕੋਈ ਜਾਮਣ ਨਹੀਂ ਹੈਗੀ। ਹੈਗੀਆਂ ਨੇ ਜੇ ਇੱਕ ਅੱਧੀ ਉੱਪਰ ਹੋਊ ਸਿਰੇ, ਉੱਥੇ ਕਿਹੜਾ ਚੜੂ। ਉੱਥੇ ਨਾਲੇ ਤਾਂ ਭਰਿੰਡਾਂ ਨੇ, ਨਾਲੇ ਚਾਰ ਜਾਮਣਾਂ ਪਿੱਛੇ ਢੂਆ ਤੜਕਾਉਣਾ, ਚੜ੍ਹਨਾ ਵੀ ਨਹੀਂ ਕਿਸੇ ਨੇ, ਕਿਸੇ ਨੇ ਦੇਖਣੀ ਵੀ ਨਹੀਂ, ਇੱਥੇ ਪਈ ਰਹੂ ਜਾਮਣ ਤੇ। ਤੇ ਲੋ ਜੀ, ਹੁਣ ਚੱਲਦੇ ਹਾਂ ਆਪਾਂ ਅੰਦਰ। ਇੱਥੇ ਤਾਂ ਕੋਈ ਜਾਮਣਾ ਜੁਮਣਾ ਹੈ ਨਹੀਂ। ਦੇਖਦੀ ਹਾਂ ਮੈਂ ਝਾੜੂ ਲਗਾ ਦੇਣੀ ਆ, ਸਾਫ਼ ਕਰ ਦੇਣੀ ਆ, ਜੇ ਇੱਕ ਅੱਧੀ ਹੋਊਗੀ ਫਿਰ ਉਹ ਚੁੱਕ ਲਿਆ ਕਰੂੰ। ਇੰਨੀਆਂ ਕੁ ਨਿਕਲ ਆਈਆਂ ਚਾਰ ਚਾਰ ਕੁ ਮੇਰੇ ਜੋਗੀਆਂ, ਮੋਟਰ ਤੇ ਤਾਂ ਹੈਗੀਆਂ ਨੇ। ਤੇ ਲੋ ਜੀ, ਹੁਣ ਬਣਾਉਣੀ ਆ ਸਬਜ਼ੀ ਆਪਾਂ। ਤੇਲ ਪਾ ਲਿਆ ਇਹਦੇ ਵਿੱਚ, ਧੂੰਆਂ ਨਿਕਲ ਗਿਆ ਤੇਲ ਦਾ, ਤਾਂ ਹੁਣ ਪਾ ਲੈਣੇ ਆ ਇਹਦੇ 'ਚ ਭਰਿੰਡੀਆਂ ਆਪਾਂ। ਭਰਿੰਡੀਆਂ ਪਾ ਕੇ, ਕੁਛ ਪਹਿਲਾਂ ਵਾਲੀਆਂ ਸੀਗੀਆਂ, ਕੁਛ ਹੋਰ ਦੋ ਚਾਰ ਤੋੜ ਲਈ ਸੀ, ਸੁਕਾ ਤੀਆਂ ਸੀਗੀਆਂ ਧੋ ਕੇ, ਧੋ ਕੇ ਰੱਖਤੀਆਂ ਸੀਗੀਆਂ, ਸੁੱਕ ਗਈਆਂ। ਹੁਣ ਸ਼ਾਮ ਨੂੰ ਬਣਾਉਂਦੇ ਹਾਂ ਸਬਜ਼ੀ ਆਪਾਂ ਭਰਿੰਡੀਆਂ ਦੀ। ਤੇ ਸਬਜ਼ੀ ਬਣਾ ਕੇ ਤਲਦੇ ਹਾਂ ਇਹਨਾਂ ਨੂੰ ਪਹਿਲਾਂ ਥੋੜ੍ਹੇ ਥੋੜ੍ਹੇ ਕਰਕੇ ਭਰਿੰਡੀਆਂ। ਤੇ ਅੱਜ ਬਣਾਉਂਦੇ ਹਾਂ ਨਵੇਂ ਸਟਾਈਲ ਦੀ ਸਬਜ਼ੀ ਆਪਾਂ। ਕੀ ਬਣਾਉਂਦੇ ਹਾਂ ਦੇਖੋ ਜੀ, ਭਰਿੰਡੀਆਂ ਦੀ ਕਿਵੇਂ ਬਣਾਉਂਦੇ ਹਾਂ। ਤੇ ਲੋ ਜੀ, ਇਹਨਾਂ ਨੂੰ ਤਲ ਲਈਏ ਪਹਿਲਾਂ ਆਪਾਂ।
ਤਲੀਆਂ ਗਈਆਂ ਥੋੜ੍ਹੀਆਂ ਜਿਹੀਆਂ ਅਤੇ ਥੋੜ੍ਹੀ ਜਿਹੀ ਹੋਰ ਤਲਣਾ। ਇਹਨੂੰ ਖੋਲ ਖੜ੍ਹ ਕੇ ਤਲਣੀਆਂ ਪੈਂਦੀਆਂ ਨੇ। ਇੱਕ ਤਾਂ ਇਹ ਹੋ ਗਿਆ, ਭਾਂਡਾ ਆਪਣਾ ਘਸ ਗਿਆ, ਨਵਾਂ ਲਿਆਉਣ ਵਾਲਾ, ਕਦੋਂ ਟਾਈਮ ਲੱਗੂ ਪਤਾ ਨਹੀਂ। ਸਰਦਾਰ ਸਾਹਿਬ ਦਾ ਜੀਰੀ ਵਾਲਿਆਂ 'ਚ ਫਿਰੀ ਜਾਂਦੇ ਨੇ ਉੱਧਰ, ਹਾਲੇ ਟਾਈਮ ਨਹੀਂ ਹੈਗਾ, ਫਿਰ ਜਦੋਂ ਟਾਈਮ ਲੱਗੂ ਉਦੋਂ ਲਿਆਊਂ। ਅਤੇ ਲਓ ਜੀ, ਇਹਨੂੰ ਤਲ ਕੇ, ਪਰ ਚੁੱਲ੍ਹੇ ਦਾ ਤਾਂ ਕੰਮ ਮੇਰਾ ਵਧੀਆ ਚੱਲ ਪਿਆ ਹੁਣ, ਵਧੀਆ ਸਾਫ਼ ਕਰ ਲਿਆ ਸੀਗਾ ਮੈਂ, ਵਧੀਆ ਚੱਲ ਪਿਆ 2-3 ਘੰਟੇ ਲਾ ਕੇ। ਉਹ ਤਾਂ ਥੋੜ੍ਹਾ ਥੋੜ੍ਹਾ ਚੱਲਦਾ ਸੀ, ਜਿੰਨਾ ਚਿਰ ਚੱਲਦਾ ਵਧੀਆ। ਉਂਝ ਤਾਂ ਇਹ ਪੁਰਾਣਾ, ਪੁਰਾਣੇ ਕਰਕੇ ਜਰ ਜਿਹੀ ਲੱਗੀ ਪਈ ਆ, ਧੋ ਦੇਣੀ ਆ, ਸਾਫ਼ ਕਰ ਦੇਣੀ ਆ, ਪਰ ਹੁਣ ਇਹ ਲੋਹੇ ਦਾ, ਹੁਣ ਆਉਂਦੇ ਨੇ ਸਟੀਲ ਦੇ ਨਵੇਂ ਅਤੇ ਇੱਕ ਹੁਣ ਕੱਚ ਦੇ ਵੀ ਚੱਲ ਪਏ। ਅਤੇ ਚਲੋ ਆਪਾਂ ਤਾਂ ਕੰਮ ਸਾਰਨਾ ਜ਼ਰੂਰੀ ਉਹ ਕਰਨਾ। ਅਤੇ ਸਾਫ਼ ਤਾਂ ਹੋ ਜਾਂਦੇ ਨੇ, ਜਰ ਤਾਂ ਲੱਗ ਜਾਂਦੀਆਂ ਨੇ ਲੋਹੇ ਕਰਕੇ, ਰੋਜ਼ ਸਾਫ਼ ਕਰ ਦੇਣੀ ਆ, ਕੰਮ ਨਿਬੇੜ ਕੇ ਧੋ ਦੇਣੀ ਆ ਮੈਂ ਵਿਮ ਨਾਲ ਧੋ ਕੇ, ਫਿਰ ਪਾਣੀ ਨਾਲ ਹੀ ਧੋ ਦੇਣੀ ਆ, ਜਾਂ ਰੋਟੀ ਟੁੱਕ ਦਾ ਸਵੇਰੇ ਕੰਮ ਨਿਬੜ ਜਾਂਦਾ, ਸਾਫ਼ ਕਰ ਦੇਣੀ ਆ। ਅਤੇ ਲਓ ਜੀ, ਭਿੰਡੀਆਂ ਤਲੀਆਂ ਗਈਆਂ ਆਪਣੀਆਂ, ਤਲ ਕੇ ਮੈਂ ਕੱਢ ਲਾਂ ਹੁਣ ਕੌਲੇ 'ਚ ਥੋੜ੍ਹੀਆਂ ਥੋੜ੍ਹੀਆਂ ਕਰਕੇ, ਤੇਲ ਨਿਚੋੜ ਕੇ ਜੇ ਇਹਨੂੰ ਕੱਢਾਂ। ਅਤੇ ਲਓ ਜੀ, ਨਿਚੋੜਿਆ ਜੋ ਥੋੜ੍ਹੀ ਥੋੜ੍ਹੀਆਂ ਵਿੱਚ ਪੱਕੀਆਂ ਸੀਗੀਆਂ, ਉਹਨਾਂ ਦੇ ਬੀਜ ਨੇ ਵਿੱਚ ਅਤੇ ਰਹਿ ਗਈਆਂ ਥੋੜ੍ਹਾ ਜਿਹਾ। ਲਓ ਜੀ, ਹੁਣ ਕੱਢ ਲਈਆਂ ਭਿੰਡੀਆਂ ਆਪਾਂ ਤਲ ਕੇ। ਹੁਣ ਪਾ ਲੈਂਦੇ ਆਪਾਂ ਜੀਰਾ। ਜੀਰਾ ਪਾ ਕੇ ਭੁੰਨਦੇ ਹਾਂ ਥੋੜ੍ਹਾ ਜਿਹਾ ਅਤੇ ਭੁੱਜ ਗਿਆ ਜੀਰਾ ਆਪਣਾ ਤੇਲ 'ਚ। ਤੇਲ ਮੈਂ ਥੋੜ੍ਹਾ ਹੀ ਪਾਇਆ ਸੀਗਾ। ਹੁਣ ਪਾ ਲੈਂਦੇ ਹਾਂ ਆਲੂ ਅਤੇ ਆਲੂ ਪਾ ਕੇ ਅਤੇ ਲਓ ਜੀ, ਇਹਨੂੰ ਹਿਲਾਉਂਦੇ ਹਾਂ ਚੰਗੀ ਤਰ੍ਹਾਂ ਆਪਾਂ, ਹਿਲਾ ਲਈਏ, ਮਿਕਸ ਕਰ ਲਈਏ। ਹੁਣ ਇਹਨਾਂ ਨੂੰ ਭੁੰਨਦੇ ਹਾਂ, ਫਰਾਈ ਕਰਦੇ ਹਾਂ ਆਲੂਆਂ ਨੂੰ ਵੀ ਥੋੜ੍ਹਾ ਜਿਹਾ ਫਰਾਈ ਕਰ ਲਈਏ। ਅਤੇ ਲਓ ਜੀ, ਆਲੂ ਫਰਾਈ ਹੋ ਰਹੇ ਸੀ। ਇੱਧਰ ਸੂਰਜ ਦੀ ਧੁੱਪ ਪੈਂਦੀ ਇੱਕ ਤਾਂ ਸ਼ਾਮ ਨੂੰ, ਇੱਕ ਮੈਂ ਕਹਿੰਦੀ ਸੀਗੀ ਫਿਰ ਸਾਜਰੇ ਸਾਜਰੇ ਕਰ ਲਾਂ, ਫਿਰ ਹਨੇਰਾ ਹੋ ਜਾਂਦਾ, ਦਿਨ ਛਿਪ ਜਾਂਦਾ, ਜਦੋਂ ਧੁੱਪ ਨੂੰ ਦੇਖੀ ਜਾਂਦੀ ਹਾਂ ਫਿਰ ਇੱਥੇ ਹਨੇਰਾ ਹੋ ਜਾਂਦਾ। ਅਤੇ ਲਓ ਜੀ, ਇਹਨੂੰ ਢੱਕ ਦਿੰਦੇ ਹਾਂ ਥੋੜ੍ਹਾ ਚਿਰ। ਥੋੜ੍ਹਾ ਚਿਰ ਢੱਕ ਗਈ ਸੀਗੀ। ਹੁਣ ਆਲੂ ਭੁੱਜ ਗਏ ਨੇ ਵਧੀਆ, ਫਰਾਈ ਜਿਹੇ ਹੋ ਗਏ। ਘੱਟ ਕਰ ਗਈ ਸੀਗੀ ਮੈਂ ਗੈਸ, ਘੱਟ ਕਰਨ ਕਰਕੇ ਥੋੜ੍ਹੇ ਥੋੜ੍ਹੇ ਭੁੱਜੇ ਨੇ, ਫਰਾਈ ਹੋ ਗਏ ਥੋੜ੍ਹੇ ਥੋੜ੍ਹੇ। ਅਤੇ ਇਹਨਾਂ ਨੂੰ ਹਿਲਾ ਲਾਂ ਮੈਂ ਚੰਗੀ ਤਰ੍ਹਾਂ, ਮਿਕਸ ਕਰ ਲਾਂ। ਮਿਕਸ ਕਰਕੇ ਰਲਾ ਦਾਂ ਥੋੜ੍ਹਾ ਥੋੜ੍ਹਾ ਕਰਕੇ।
ਤੇ ਲੋ ਜੀ, ਆਲੂ ਆਪਣੇ ਹੋ ਗਏ ਫਰਾਈ, ਥੋੜ੍ਹੇ ਥੋੜ੍ਹੇ ਨਰਮ ਨੇ ਹਲੇ, ਇੱਕ ਅੱਧਾ ਵਿੱਚ ਦੇਖਦੀ ਸੀਗੀ ਮੈਂ ਦੱਬ ਕੇ, ਤੇ ਨਰਮ ਨੇ ਇਹਦੇ ਵਿੱਚ। ਥੋੜ੍ਹਾ ਜਿਹਾ ਮੈਂ ਕਿਹਾ ਹੋਰ ਫਰਾਈ ਕਰ ਲਾਂ ਕੋਲੇ ਖੜ੍ਹ ਕੇ, ਫਿਰ ਥੱਲੇ ਨਾ ਲੱਗ ਜਾਣ। ਜੇ ਉੱਧਰ ਚਲੀ ਗਈ ਮੈਂ, ਫਿਰ ਥੱਲੇ ਲੱਗ ਜਾਣਗੇ, ਇਹਦੇ ਕਰਕੇ ਇੰਨੀ ਕੋਲੇ ਫਰਾਈ ਕਰ ਲੈਣੀ ਆ। ਤੇ ਲੋ ਜੀ, ਫਰਾਈ ਕਰ ਲਏ ਨੇ, ਭੁੱਜ ਗਏ ਨੇ ਹੁਣ ਤਾਂ ਵਧੀਆ, ਬਰਾਊਨ ਬਰਾਊਨ ਜਿਹੇ ਹੋ ਗਏ ਥੋੜ੍ਹੇ ਥੋੜ੍ਹੇ। ਲੋ ਜੀ, ਮਿਕਸ ਕਰ ਲਏ। ਹੁਣ ਪਾ ਲਈਏ ਆਪਾਂ ਇਹਦੇ ਵਿੱਚ ਨੂਣ ਤੇ ਹਲਦੀ। ਮਿਰਚ ਆਪਾਂ ਨੇ ਉਹਦੇ 'ਚ ਭਰਿੰਡੀਆਂ 'ਚ ਪਾ ਲਈ ਸੀਗੀ, ਭੁੰਨ ਲਈ ਸੀ। ਤੇ ਨੂਣ ਤੇ ਹਲਦੀ ਪਾ ਕੇ ਥੋੜ੍ਹਾ ਜਿਹਾ ਢੱਕ ਦਿੰਦੇ ਹਾਂ, ਇੰਨੇ ਥੋੜ੍ਹੀ ਜਿਹੀ ਭੁੱਜ ਜੇ ਜਾਣਗੇ। ਤੇ ਲੋ ਜੀ, ਭੁੱਜ ਗਏ ਵਧੀਆ ਐਨ, ਤੇ ਮਸਾਲਾ ਰਲ ਗਿਆ ਨਾਲੇ। ਹੁਣ ਪਾ ਲੈਂਦੇ ਆਪਾਂ ਇਹ ਭਰਿੰਡੀਆਂ ਦੇ ਵਿੱਚ, ਰਲਾ ਲੈਂਦੇ ਹਾਂ, ਮਿਕਸ ਕਰ ਲੈਂਦੇ ਹਾਂ ਭਰਿੰਡੀਆਂ। ਤੇ ਹੁਣ ਬੇਟਾ ਉਹਦੇ ਵਾਲਾ ਖਾਂਦਾ ਨਹੀਂ ਹੈਗਾ, ਕਹਿੰਦਾ ਇੰਨੇ ਗਠੇ। ਫਿਰ ਅੱਜ ਮੈਂ ਨਵੇਂ ਤਰੀਕੇ ਨਾਲ ਬਣਾਈ ਆ, ਮੈਂ ਕਿਹਾ ਆਲੂ ਪਾ ਕੇ ਦੇਖਦੀ ਹਾਂ। ਆਲੂ ਤੇ ਭਰਿੰਡੀਆਂ ਦੀ ਸਬਜ਼ੀ ਬਣਾਉਂਦੇ ਹਾਂ ਅੱਜ। ਅੱਗੇ ਵੈਸੇ ਪਿਆਜ਼ ਹੀ ਪਾਉਂਦੇ ਹਾਂ ਅਸੀਂ ਤਾਂ, ਪਿਆਜ਼ ਤੇ ਭਰਿੰਡੀਆਂ। ਜਿੱਦਣ ਪਹਿਲਾਂ ਬਣਾ ਲਈ, ਕਹਿੰਦਾ ਭਰਿੰਡੀਆਂ ਤਾਂ ਹੈ ਨਹੀਂ, ਪਿਆਜ਼ ਇੰਨੇ ਨੇ, ਭਰਿੰਡੀਆਂ ਘੱਟ ਸੀਗੀਆਂ। ਫਿਰ ਮੈਂ ਹੁਣ ਬਣਾ ਲਈ, ਥੋੜ੍ਹੀ ਜਿਹੀ ਉਹ ਬਣਾਈ ਆ ਤੇ ਆਲੂ ਤੇ ਭਰਿੰਡੀਆਂ ਦੀ ਬਣਾ ਲਈ। ਆਲੂ ਤਾਂ ਖਾ ਲੈਂਦਾ ਵਾਧੂ, ਇਹ ਖੁਸ਼ ਹੋ ਕੇ ਖਾਂਦਾ। ਤੇ ਉਂਝ ਤਾਂ ਇਹ ਕਦੇ ਕਹਿ ਦੂਗਾ ਗਠਿਆਂ ਦੀ ਵੀ ਖਾ ਲੈਂਦਾ, ਕਈ ਵਾਰੀ ਕਹੂਗਾ ਗਠਿਆਂ ਦੀ ਖਾਣੀ ਆ, ਪਿਆਜ਼ਾਂ ਦੀ। ਤੇ ਅੱਜ ਮੈਂ ਆਲੂ ਭਰਿੰਡੀਆਂ ਦੀ ਬਣਾਈ ਸਬਜ਼ੀ ਤੇ ਇਹਨੂੰ ਰਲਾ ਦਾਂ, ਮਿਕਸ ਕਰਦਾਂ। ਹੁਣ ਸਰ ਜੂ ਆਪਣਾ। ਤੇ ਲੋ ਜੀ, ਦੁੱਧ ਚੱਕ ਲਏ ਆਪਾਂ, ਇਹਦੇ 'ਚ ਪਾਤਾ ਜਾਗ। ਹੁਣ ਹਿਲਾ ਦਈਏ, ਦੁੱਧ ਗਰਮ ਕਰਤਾ ਸੀਗਾ। ਹੁਣ ਇੱਕ ਚਮਚ ਪਾਤਾ ਇਹਦੇ 'ਚ ਦਹੀਂ ਦਾ। ਸਵੇਰੇ ਰਿੜਕਾਂਗੇ, ਨਾਲੇ ਦਿਖਾਉਂਦੇ ਆ ਤੁਹਾਨੂੰ ਆਪਾਂ ਸਵੇਰੇ ਦਾ ਕੰਮਕਾਜ। ਵਾਹਿਗੁਰੂ ਜੀ, ਸਬਜ਼ੀ ਆਪਣੀ ਤਿਆਰ ਆ, ਮਿਕਸ ਕਰਤੀ, ਰਲਾ ਕੇ ਰੱਖਤੀ ਆ। ਰੋਟੀ ਲਾਂਗੇ ਫੇਰ ਥੋੜ੍ਹਾ ਜਿਹਾ ਠਹਿਰ ਕੇ, ਫੇਰ ਨਹੀਂ ਸੁੱਕ ਜਾਂਦੀਆਂ ਨੇ। ਬੇਟਾ ਲੇਟ ਆਉਂਦਾ, ਉਹਦੇ ਕਰਕੇ ਫਿਰ ਮੈਂ ਲੇਟ ਹੀ ਲਾਊਂ ਰੋਟੀ। ਤੇ ਹੁਣ ਰੱਖ ਦੇਣੀ ਇਹਨੂੰ ਢੱਕ ਕੇ, ਆਟਾ ਗੁੰਨਤਾ ਏ ਤੇ ਰੋਟੀ ਜਦੇ ਲਾ ਦੂੰਗੀ। 7:30, 8 ਵਜੇ ਲਾਉਣੀ ਆ ਹੁਣ ਮੈਂ, ਫਿਰ ਸਾਝਰੇ ਲਾ ਕੇ ਫਿਰ ਸੁੱਕ ਜਾਣਗੀਆਂ। ਤੇ ਨਾਲੇ ਇਹ ਆ ਜਾਣਗੇ, ਖੇਤ ਚਲੇ ਜਾਂਦੇ ਨੇ ਗੇੜਾ ਮਾਰਨ ਆਪਦਾ, ਨਾਲੇ ਬੇਟਾ। ਤੇ ਲੋ ਜੀ, ਉਹਦੇ ਕਰਕੇ ਫਿਰ ਲੇਟ ਰੋਟੀ ਲਾਹੂੰਗੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ ਵਾਹਿਗੁਰੂ ਜੀ, ਚਾਹ ਪਾਣੀ ਪੀ ਕੇ ਪਹਿਲਾਂ ਆਪਾਂ ਨੇ ਪੋਚਾ ਲਗਾਤਾ, ਝਾੜੂ ਲਗਾਤਾ, ਕੰਮ ਨਿਬੇੜ। ਹੁਣ ਇੱਧਰ ਬਹਿੰਦੇ ਹਾਂ ਥੋੜ੍ਹਾ ਜਿਹਾ, ਨਾਲੇ ਤਾਂ ਹਵਾ ਲੈਂਦੇ ਹਾਂ ਇੱਧਰ, ਨਾਲੇ ਖੇਤ ਦੀ ਝਾਕਾ ਝਾਕੀ ਕਰਦੇ ਹਾਂ। ਲੋ ਜੀ, ਅੱਜ ਹੋਏ ਨੇ ਬੱਦਲ ਵੀ ਕਾਫੀ ਨੇ, ਹਵਾ ਵੀ ਵਧੀਆ ਚੱਲ ਪਈ ਹੁਣ ਤਾਂ, ਬਹੁਤ ਸੋਹਣੀ ਚੱਲ ਗਈ। 7:15 ਹੋ ਗਏ ਨੇ। ਝਾੜੂ ਪੋਚੇ ਦਾ ਕੰਮ ਨਿਬੇੜਤਾ ਆਪਾਂ, ਹੁਣ ਚੱਲਦੇ ਹਾਂ ਰਸੋਈ 'ਚ। ਇੰਨੇ ਸਰਦਾਰ ਸਾਹਿਬ ਗਏ ਵੇ ਨੇ, ਆ ਜਾਣਗੇ, ਪਤਾ ਨਹੀਂ ਮੋਟਰ ਤੇ ਲੰਘ ਗਏ।
ਫਿਰ ਲਾਉਣੀ ਆ ਰੋਟੀ, ਨਾਲੇ ਲਾਉਣੀ ਆ ਮਧਾਣੀ। ਮਧਾਣੀ ਅੱਜ ਮੈਂ ਲਾਈ ਨਹੀਂ ਸੀਗੀ ਪਹਿਲਾਂ ਦੁੱਧ ਕਰਕੇ, ਮੈਂ ਉੱਥੇ ਦੁੱਧ ਪਿਆ ਹੁੰਦਾ, ਖਰਾਬ ਖਰੂਬ ਨਾ ਹੋ ਜਾਵੇ। ਤੇ ਨਾਲੇ ਤਾਂ ਮਧਾਣੀ ਲਗਾ ਦੂੰ, ਨਾਲੇ ਮਾਂਜ ਦੂੰ ਉੱਥੇ ਭਾਂਡੇ ਟੀਂਡੇ, ਉਸ ਤੋਂ ਬਾਅਦ ਲਾ ਲੂੰਗੀ ਰੋਟੀ। ਤੇ ਲੋ ਜੀ, ਹੁਣ ਰਸੋਈ 'ਚ ਚੱਲੀਏ। ਕਿੰਨੀ ਵਧੀਆ ਹਵਾ ਚੱਲ ਪਈ ਸਵੇਰੇ ਸਵੇਰੇ, ਪਹਿਲਾਂ ਬਿਲਕੁਲ ਹੀ ਨਹੀਂ ਸੀਗੀ 5 ਵਜੇ, ਹੁਣ ਚੱਲੀ ਆ। ਆਪਾਂ ਕੰਮ ਨਿਬੇੜਤਾ ਝਾੜੂ ਪੋਚੇ ਦਾ। ਬੇਟਾ ਹਲੇ ਪਿਆ, ਹੁਣ ਠਾਲਦੀ ਆ ਉਹਨੂੰ ਵੀ, 7 ਵੱਜ ਗਏ। ਤੇ ਉਹ ਜਾਊਗਾ ਪਤਾ ਨਹਾਊ ਧੋਊ, ਇੰਨੇ ਨੂੰ ਰੋਟੀ ਲਾ ਦੂੰ, ਆਪਣਾ ਕੰਮ ਨਿਬੜ ਜੂਗਾ 8 ਵਜੇ ਨੂੰ ਇੰਨੇ। ਕਿੰਨੀ ਵਧੀਆ ਹਵਾ ਆ ਰਹੀ ਆ ਬਾਹਰੋਂ। ਹੁਣ ਜੀ ਮੈਂ ਪੱਖਾ ਲਾਤਾ ਸੀਗਾ, ਇੱਥੇ ਕਬਾੜ ਬਹੁਤ ਹੋ ਗਿਆ। ਇਹ ਵੱਢਣ ਵਾਲੇ ਇਹਨਾਂ ਨੂੰ ਕਹਿੰਦੇ ਸੀਗੇ ਸਪਰੇਅ ਕਰਾਂਗਾ ਹੁਣ ਮੈਂ ਇੱਕ ਦਿਨ, ਕਹਿੰਦੇ। ਬੇਲਾਂ ਨੂੰ ਕੁਛ ਨਹੀਂ ਲੱਗਿਆ, ਇੰਨੇ ਮਹੀਨੇ ਹੋ ਗਏ, ਕਬਾੜ ਹੀ ਕਬਾੜ ਹੋਇਆ ਪਿਆ। ਫੁੱਲ ਆਈ ਜਾਂਦੇ ਨੇ, ਸੁੱਕੀ ਜਾਂਦੇ ਨੇ। ਪੇਠਿਆਂ ਦੇ ਵੀ ਇੰਨੇ ਪੇਠਿਆਂ ਦੇ ਫੁੱਲ ਤੇ ਇੰਨੇ ਇੰਨੇ ਅੰਤ ਨਹੀਂ, ਪਰ ਸਾਰੇ ਝੜ ਗਏ ਹਵਾ ਨਾਲ, ਸਾਰੇ ਸੁੱਕ ਗਏ। ਪਰ ਭਿੰਡੀਆਂ ਲੱਗੀ ਜਾਂਦੀਆਂ ਨੇ, ਇੱਕ ਦੋ ਜਿਹੜੀਆਂ ਨੇ ਉਹ ਵਧੀਆ ਲੱਗੀ ਜਾਂਦੀਆਂ ਨੇ ਲੱਗ ਕੇ, ਉਹ ਵਧੀਆ ਡੰਗ ਸਰ ਜਾਂਦਾ ਆਪਣਾ, ਦੋ ਡੰਗ ਸਰ ਜਾਂਦੇ ਨੇ ਸ਼ਾਮ ਨੂੰ ਤੇ ਸਵੇਰੇ। ਰਾਤ ਬਣਾਈ ਸੀਗੀ ਆਪਾਂ ਨੇ ਭਿੰਡੀਆਂ ਦੀ ਸਬਜ਼ੀ ਤੇ ਕੁਛ ਆਲੂ ਪਾ ਲਏ ਸੀਗੇ, ਆਲੂ ਭਿੰਡੀਆਂ ਦੀ ਬਣਾਈ ਸੀਗੀ, ਦੇਖਦੀ ਆ। ਹੁਣ ਥੋੜ੍ਹੀ ਜਿਹੀ ਪਈ ਸੀਗੀ, ਸਰਜੂ ਕਿ ਨਾ, ਕੁਛ ਦਹੀਂ ਹੋ ਗਿਆ। ਤੇ ਲੋ ਜੀ, ਹੁਣ ਆਪਾਂ ਕਰ ਦਈਏ ਰੋਟੀ ਟੁੱਕ, ਰਸੋਈ 'ਚ ਚੱਲਦੇ ਆ। ਉਰੇ ਬੈਠੀ ਨੂੰ ਹਵਾ ਆਉਂਦੀ ਆ ਕਿੰਨੀ ਵਧੀਆ। ਚਲ ਅੱਜ ਤਾਂ ਚੱਲੂਗੀ ਮੈਨੂੰ ਲੱਗਦਾ, ਹੁਣ ਤਾਂ ਮੌਸਮ ਦਾ ਫਰਕ ਪੈ ਗਿਆ, ਸਾਉਣ ਆ ਗਿਆ। ਹੁਣ ਇੰਨੀ ਗਰਮੀ ਨਹੀਂ ਲੱਗਦੀ, ਹੁਣ ਦਿਨ 'ਚ ਨਹੀਂ ਏਸੀ ਲਾਉਂਦੇ ਅਸੀਂ, ਤੇ ਰਾਤ ਰਾਤ ਨੂੰ ਲਾ ਲੈਂਦੇ ਆ ਨਾ ਬੇਟਾ। ਉਂਝ ਤਾਂ ਇਹ ਕਮਰੇ 'ਚ ਤਾਂ ਬਿਲਕੁਲ ਹੀ ਨਹੀਂ ਲੋੜ। ਪਰਸੋਂ ਚੌਥੇ ਮੈਂ ਬਹਿ ਗਈ ਸੀਗੀ ਉਰੇ, ਬਹੁਤ ਵਧੀਆ ਠੰਡੀ ਠੰਡੀ ਹਵਾ ਆ ਰਹੀ ਸੀ ਇੱਕ ਇਹਦੇ ਨਾਲ ਹੀ, ਪੱਖੇ ਨਾਲ ਹੀ। ਪਰ ਹੁਣ ਪੈਂਦੇ ਨਹੀਂ ਇੱਥੇ, ਆਦਤ ਪੈ ਗਈ ਇਹਨਾਂ ਨੂੰ ਉੱਧਰ ਪੈਣ ਦੀ। ਹੁਣ ਏਸੀ ਵਾਲੇ ਕਮਰੇ 'ਚ ਦਿਨ 'ਚ ਵੀ ਉੱਧਰ ਹੀ ਘੁਸੜਦੇ ਨੇ। ਤੇ ਮੈਂ ਤਾਂ ਫਿਰ ਉਰੇ ਬੈਠੀ ਰਹਿੰਦੀ ਹਾਂ ਹਵਾ 'ਚ, ਟਾਕੀਆਂ ਖੋਲ੍ਹ ਲੈਂਦੀ ਹਾਂ, ਪੱਖਾ ਵੀ ਨਹੀਂ ਲਾਉਂਦੀ ਹੁਣ। ਜਿਵੇਂ ਹਵਾ ਚੱਲਦੀ ਹੈ ਪੱਖਾ ਵੀ ਨਹੀਂ ਲਾਉਂਦੀ। ਹੁਣ ਲਾਤਾ ਸੀਗਾ, ਕਹੋਗੇ ਪੱਖਾ ਤਾਂ ਚੱਲ ਰਿਹਾ ਤੇਰਾ। ਹੁਣ ਮੈਂ ਲਾਤਾ ਸੀਗਾ ਵੀ ਸੁੱਕ ਜੂਗਾ ਚੱਲ ਮਾੜਾ ਜਿਹਾ। ਹੁਣ ਮੀਂਹ ਪੈਣ ਕਰਕੇ ਸਲਾਬਾ ਸਲਾਬਾ ਜਿਹਾ ਰਹਿੰਦਾ, ਨਹੀਂ ਫਿਰ ਇਹ ਉੱਠਣਗੇ, ਗੇੜੇ ਦੇਣਗੇ ਉੱਧਰ, ਸਰਦਾਰ ਸਾਹਿਬ ਆਜੂ ਮੋਟਰ ਤੋਂ, ਫੇਰ ਪੈੜਾਂ ਹੋ ਜਾਣਗੀਆਂ। ਲੈ ਜੀ, ਮੈਨੂੰ ਲੱਗਦਾ ਆ ਗਿਆ ਸਰਦਾਰ ਸਾਹਿਬ ਸਾਡਾ। ਦੇਖਾਂ ਟਾਕੀ। ਗੱਲਾਂ ਮਾਰਦੀ ਤੀ ਯੂਟਿਊਬ ਵਾਲਿਆਂ ਨਾਲ। ਸੁੱਕ ਗਿਆ, ਚੱਲ ਹੁਣ ਤਾਂ ਇਹਨੇ ਹਵਾ ਲੈਣੀ ਆ, ਲੈ ਲਓ। ਫਿਰ ਮੈਂ ਵੀ ਜਾਂਦੀ ਹਾਂ ਰਸੋਈ 'ਚ। ਚਾਹ ਤਾਂ ਨਹੀਂ ਪੀਣੀ?
ਚਾਹ ਪੀਵਾਂਗੇ, ਮਾੜੀ ਗਰਮੀ ਸੁਕਾ ਲਈਏ।
ਇਹਨੇ ਪਾ ਲਿਆਉਣੀ ਆ।
ਗਰਮ ਕਰਕੇ ਪਾ ਲਿਆ।
ਇਹਨੇ ਪਾ ਲਿਆਉਣੀ ਆ, ਨਾਲੇ ਸੁੱਕ ਜੂ, ਫਿਰ ਜਾਂਦੀ ਆ ਰਸੋਈ 'ਚ, ਭਾਂਡੇ ਢੀਂਡੇ ਮਾਂਜ ਲੂੰ ਨਾਲੇ। ਸੁੱਕ ਗਿਆ ਮੇਰਾ, ਵਧੀਆ ਕੰਮ ਨਿਬੜ ਗਿਆ।
ਜਦ ਨੂੰ
ਅੱਜ ਤੇ ਛੋਟੇ ਟੋਟੇ ਨੇ, ਛੋਟੇ ਲੈ।
ਬਹੁਤ ਨੇ।
ਬਹੁਤ ਨੇ।
ਹਾਂ ਹਾਂ ਹਾਂ। ਨੂਨੀ ਤਾਂ ਹੈ ਨਹੀਂ ਸਾਡੀ, ਨੂਨੀ ਤਾਂ ਬਾਗੀ। ਨੂਨੀ ਨੂੰ ਮਾਣੀ ਖਾਵਾਂ? ਮਾਣੋ ਖਾਵਾਂ ਨੂਨੀ ਨੂੰ? ਹਾਂ। ਮਾਣੋ। ਹਾਂ ਹਾਂ। ਮਾਣੋ। ਹਾਂ। ਇੰਨੇ ਦਿਨ ਹੋ ਗਏ, ਕਿੱਥੇ ਬਾਗੀ ਤੀ?
ਅੱਗ ਲਾਉਣ ਵਾਲਾ ਹੈ। ਇਹਦੇ ਵਿੱਚ ਹੀ ਫੁੱਲ ਰੱਖੇ ਹੋ ਗਏ ਤੇ ਮੋਟੀਆਂ ਰੱਖ ਲਾਂਗੇ ਮੋਟੀਆਂ। ਵਾਸਤੇ ਰੱਖੀਆਂ ਤੇ ਕਿਸੇ ਵਾਸਤੇ ਮੁੱਲ ਕਿੰਨਾ ਹੁੰਦਾ ਨਾ।
ਅੱਗੇ ਤਾਂ ਡੱਬੀ ਲਿਆਉਂਦੇ ਹੁੰਦੇ ਤੇ। ਕੰਮ ਨਿਬੇੜ ਕੇ ਨਾਲੇ ਤਾਂ ਮਾਣੋ ਨਾਲ ਗੱਲਾਂ ਮਾਰਿਆ। ਅੱਜ ਆ ਗਈ ਮਾਣੋ ਇੰਨੇ ਦਿਨਾਂ ਬਾਅਦ, ਪਤਾ ਨਹੀਂ ਕਿੱਥੋਂ। ਇਹ ਤਾਂ ਗੱਲਾਂ ਮਾਰ ਲਾਂਦੀਆਂ ਮੇਰੇ ਨਾਲ, ਦੁਨੀਆਂ ਡਰਦੀਆਂ ਨੇ, ਇਹ ਨਹੀਂ ਡਰਦੀ ਹੈਗੀ ਜਮਾਂ ਹੀ। ਅਤੇ ਨਾਲੇ ਰੋਟੀ ਟੁੱਕ ਪਾਇਆ ਏ ਉਹਨਾਂ ਨੂੰ। ਹੁਣ ਆਪਾਂ ਕਰਦੇ ਹਾਂ ਮਧਾਣੀ ਸਾਫ਼, ਮੱਖਣ ਆ ਗਿਆ ਹੈ ਆਪਣਾ। ਨਾਲੇ ਤਾਂ ਮਧਾਣੀ ਸਾਫ਼ ਕਰਦੇ ਹਾਂ ਅਤੇ ਨਾਲੇ ਕੱਢਦੇ ਹਾਂ ਮੱਖਣ। ਮੱਖਣ ਕੱਢ ਕੇ ਫਿਰ ਲਾਹਾਂਗੇ ਰੋਟੀ ਟੁੱਕ, ਨਾਲੇ ਗਰਮ ਕਰ ਦਾਂਗੇ ਥੋੜ੍ਹਾ ਜਿਹਾ, ਰੱਖ ਲੈਂਦੇ ਹਾਂ ਕੌਲੇ 'ਚ ਖਾਣ ਲਈ, ਬਾਕੀ ਦਾ ਗਰਮ ਕਰ ਦਾਂਗੇ। ਗਰਮ ਕਰਕੇ ਘਿਓ ਗਰਮ ਕਰ ਦਾਂਗੇ। ਅਤੇ ਲੱਸੀ ਹੋ ਗਈ ਲੋ ਜੀ, ਤੋਂ ਲੋ 2 ਦਿਨ ਦੀ ਪੀਣ ਜੋਗੀ। ਹੁਣ ਮੈਂ ਹੇਠਾਂ ਨਹੀਂ ਧਰਦੀ ਹੈਗੀ, ਉੱਪਰ ਹੀ ਗਰਮ ਕਰਕੇ ਜਾਗ ਲਾ ਦੇਣੀ ਆ। ਅਤੇ ਹੁਣ ਲੱਸੀ ਨਾਲੇ ਬੇਟਾ ਪੀ ਲੂਗਾ, ਚਿੱਟੀ ਪੀ ਲਾਂਦਾ ਉਹ, ਲਾਲ ਵੀ ਵੈਸੇ। ਅਤੇ ਲੋ ਜੀ, ਇੱਧਰ ਬਣਾਉਣੀ ਆਪਾਂ ਸਬਜ਼ੀ ਫਲੀਆਂ ਦੀ। ਥੋੜ੍ਹੀਆਂ ਜਿਹੀਆਂ ਫਲੀਆਂ ਤੋੜ ਲਏ ਸੀਗੇ, ਹੁਣ ਪਿਆਜ਼ ਭੁੰਨ ਲਏ ਮੈਂ। ਪਿਆਜ਼ ਭੁੰਨ ਕੇ ਫਲੀਆਂ ਸੀਗੀਆਂ ਥੋੜ੍ਹੀ ਜਿਹੀ ਕੌਲੀ ਕੁ, ਧੋ ਕੇ ਸਮਾਰ ਕੇ ਰੱਖ ਲਈ, ਪਾ ਦੇਣੀ ਇਹਦੇ ਵਿੱਚ। ਕੱਲ੍ਹ ਪਈ ਦਿਨਾਂ ਦੀਆਂ ਫਿਰ ਇਕੱਠੀਆਂ ਕਰ ਲਈਆਂ ਸੀਗੀਆਂ ਫਲੀਆਂ ਵੀ ਮੈਂ। ਲੋ ਜੀ, ਹੁਣ ਫਲੀਆਂ ਭੁੰਨਾਂ ਪਹਿਲਾਂ ਮੈਂ, ਪਿਆਜ਼ ਪਾ ਕੇ, ਲੂਣ ਮਿਰਚ ਪਾ ਕੇ। ਗੁਆਰੇ ਦੀਆਂ ਕਾਹਦੀਆਂ ਫਲੀਆਂ ਨੇ, ਇੱਕ ਪੇਡਾ ਹੋਇਆ, ਬਾਕੀ ਤਾਂ ਹੋਏ ਨਹੀਂ। ਉਹਦੇ ਚੋਂ ਚਾਰ ਪੰਜ ਕੁ ਨਿਕਲ ਆਈਆਂ, ਕੁਛ ਪਾ ਲੂੰਗੀ ਆਲੂ। ਲਓ ਜੀ, ਰਾਤ ਵਾਲੀ ਸਬਜ਼ੀ ਪਈ ਆ ਕੁਛ ਭਿੰਡੀਆਂ ਦੀ, ਕੁਛ ਇਹਦੇ ਨਾਲ ਸਰ ਜੂਗਾ ਆਪਣਾ, ਡੰਗ ਮਰ ਜੂਗਾ। ਅਤੇ ਲਓ ਜੀ, ਭਾਂਡੇ ਢੀਂਡੇ ਇਕੱਠੇ ਕਰ ਦਿੰਦੇ ਹਾਂ। ਇਕੱਠੇ ਕਰਕੇ ਇਹਨੂੰ ਹੁਣ ਮੈਂ ਕੜਸੀ ਫੇਰ ਦੇਣੀ ਆ। ਅਤੇ ਫਿਰ ਆਪਾਂ ਮਾਂਜਦੇ ਹਾਂ ਭਾਂਡੇ ਢੀਂਡੇ। ਭਾਂਡੇ ਢੀਂਡੇ ਮਾਂਜ ਕੇ, ਰਸੋਈ ਸਾਫ਼ ਕਰਕੇ ਫਿਰ ਲਾਹਾਂਗੇ ਰੋਟੀ। ਅਤੇ ਲਓ ਜੀ, ਸਬਜ਼ੀ ਆਪਣੀ ਤਿਆਰ ਆ, ਘੱਟ ਕਰਦਾ ਹੁਣ ਇਹਨੂੰ। ਅਤੇ ਇੱਧਰ ਖਤਮ ਹੋ ਗਿਆ ਸਿਲੰਡਰ, ਹੁਣ ਸਿਲੰਡਰ ਲੈ ਕੇ ਜਾਵਾਂ ਪਹਿਲਾਂ ਮੈਂ ਅੰਦਰ। ਅਤੇ ਲਓ ਜੀ, ਰਸੋਈ 'ਚ ਚੱਕ ਲਿਆਂਦਾ ਸਿਲੰਡਰ। ਹੁਣ ਇਹ ਖੋਲ੍ਹਦੀ ਹਾਂ ਪਹਿਲਾਂ ਰੈਗੂਲੇਟਰ ਪੁਰਾਣੇ ਦਾ। ਸਿਲੰਡਰ ਆਪਣਾ ਖਤਮ ਹੋ ਗਿਆ ਏ ਅਤੇ ਇਹਦਾ ਰੈਗੂਲੇਟਰ ਖੋਲ੍ਹ ਕੇ ਫਿਰ ਇਹਦੇ 'ਤੇ ਨਵੇਂ 'ਤੇ ਜੜਦੀ ਹਾਂ ਮੈਂ। ਖੋਲ੍ਹਾਂ ਹੁਣ ਇਹਨੂੰ। ਇਹ ਕੰਮ ਵੀ ਮੈਨੂੰ ਆਪੇ ਕਰਨੇ ਪੈਂਦੇ ਨੇ, ਕੋਈ ਮੇਰੇ ਨਾਲ ਨਹੀਂ ਕਰਾਉਂਦਾ। ਬੇਟਾ ਤਾਂ ਹਲੇ ਲੱਗਿਆ ਹੀ ਨਹੀਂ ਇਹ ਕੰਮਾਂ 'ਚ, ਸਰਦਾਰ ਸਾਹਿਬ ਕਹਿੰਦੇ ਨਾਲ ਕਰਾਉਂਦਾ, ਮੈਂ ਉਹ ਕਰਦੀ ਹਾਂ। ਸਿਲੰਡਰ ਬਦਲਣਾ, ਰੈਗੂਲੇਟਰ ਲਾਉਣਾ, ਖਰਾਬ ਆ ਕੀ ਆ, ਸਾਰਾ ਕੰਮ ਕਰ ਮੈਨੂੰ ਆਪੇ ਕਰਨਾ ਪੈਂਦਾ। ਮੈਨੂੰ ਕਿਸੇ ਦਾ ਸਹਾਰਾ ਸੁੱਖ ਨਹੀਂ ਹੈਗਾ, ਮੈਂ ਆਪੇ ਕਰਦੀ ਹਾਂ। ਚਲੋ ਵਾਹਿਗੁਰੂ ਜੀ ਤੰਦਰੁਸਤੀਆਂ ਬਖਸ਼ਣ। ਇਹੋ ਜਿਹੇ ਕੰਮ ਨੂੰ ਤਾਂ ਮੈਂ ਕੀ ਜਾਣਦੀ ਹਾਂ, ਛੋਟੇ ਮੋਟਿਆਂ ਨੂੰ।
ਤੇ ਲੋ ਜੀ, ਰੈਗੂਲੇਟਰ ਕੱਢ ਕੇ ਹੁਣ ਲਾਉਣੇ ਆਪਾਂ, ਲਾ ਕੇ ਫਿਰ ਬਣਾਉਂਦੇ ਆ ਰੋਟੀ ਟੁੱਕ। ਤੇ ਇਹ ਵੀ ਕੰਮ ਸਿੱਖ ਗਈ ਮੈਂ, ਸਾਰੇ ਕੰਮ ਸਿੱਖ ਗਈ। ਸਾਫ਼ ਕਰ ਲੈਣੀ ਆ ਜਦੋਂ ਸਿਲੰਡਰ, ਗੈਸ ਚੁੱਲ੍ਹਾ, ਹੋਰ ਕੀ ਰਹਿ ਗਿਆ, ਇਹ ਲਾਉਣਾ ਕੀ ਔਖਾ ਹੈ। ਤੇ ਲੋ ਜੀ, ਮੱਖਣ ਗਰਮ ਕਰਤਾ ਇਹ। ਮੱਖਣ ਗਰਮ ਕਰਕੇ ਇਹਨੂੰ ਕੱਢ ਦਿੰਦੇ ਹਾਂ, ਬੰਦ ਕਰ ਦਿੰਦੇ ਹਾਂ। ਇੰਨੇ ਇੰਨੇ ਫਿਰ ਲਾਵਾਂਗੇ ਫਰਿੱਜ 'ਚ, ਫਿਰ ਲੱਸੀ ਕੱਢ ਕੇ ਫਿਰ ਰਿੜਕ ਉਹ ਕਰ ਲਾਂਗੇ, ਗਰਮ ਕਰ ਲਾਂਗੇ ਘਿਓ। ਇੱਧਰ ਲੱਗ ਗਈ ਸੀਗੀ ਮੈਂ ਰੋਟੀ। ਰੋਟੀਆਂ ਪਹਿਲਾਂ ਲਾਉਂਗੀ ਦੋ ਮਿੱਸੀਆਂ, ਫਿਰ ਉਸ ਤੋਂ ਬਾਅਦ ਲਾ ਦੂੰ ਕਣਕ ਦੀਆਂ। ਬੇਟਾ ਉੱਠ ਖੜ੍ਹਿਆ ਏ, ਬੇਟਾ ਨਹਾਉਂਦਾ ਧੋਂਦਾ, ਇਹ ਨਹਾਊ ਧੋਊ ਅਤੇ ਉਸ ਤੋਂ ਬਾਅਦ ਫਿਰ ਰੋਟੀ ਦੇ ਦੂੰਗੀ ਉਹਨੂੰ। ਸਾਰਾ ਕੰਮ ਕੰਪਲੀਟ ਹੋ ਗਿਆ, ਨਾਲੇ ਰੋਟੀ ਲਾ ਕੇ ਰਸੋਈ ਸਾਫ਼ ਕਰ ਦਾਂਗੇ, ਫਿਰ ਰੋਟੀ ਖਾ ਲਾਂਗੇ ਬਹਿ ਕੇ ਇਕੱਠੇ। ਅਤੇ ਨਾਲੇ ਉਹ ਆ ਜਾਣਗੇ ਸਰਦਾਰ ਸਾਹਿਬ, ਹਾਲੇ ਉੱਧਰ ਆਪਦਾ ਕੰਮ ਕਰਨ ਗਏ ਨੇ, ਕੱਖਾਂ ਕੁੱਖਾਂ ਦਾ ਚੱਕਣਗੇ, ਚੱਕ ਕੇ ਟੋਕਾ ਟੂਕਾ ਕਰਨਗੇ। ਫਿਰ ਆਇਆਂ 'ਤੇ ਆਹ ਕਰ ਦੂੰਗੀ ਮੈਂ, ਰੋਟੀ ਦੇ ਦੂੰ ਇਹਨਾਂ ਨੂੰ। ਅਤੇ ਲਓ ਜੀ, ਕੰਮ ਨਿਬੇੜ ਕੇ ਹੁਣ ਚਲੇ ਗਏ ਸੀਗੇ ਆਪਾਂ ਪਟਿਆਲੇ। ਪਟਿਆਲੇ ਦਵਾਈ ਲੈਣੀ ਸੀਗੀ, ਆਪਾਂ ਘਿਓ ਪੀਣਾ ਸੀਗਾ। ਅਤੇ ਲਓ ਜੀ, ਆਪਾਂ ਜਾਣਾ ਸੀਗਾ ਅੱਗੇ, 22 ਨੰਬਰ ਤੇ ਪਹੁੰਚੇ, ਜਾਣਾ ਤਾਂ ਸੀਗਾ ਅੱਗੇ ਹੀ, ਅਤੇ ਜਾ ਕੇ ਆ ਕੇ ਅਤੇ ਆਪਾਂ ਹੁਣ ਆ ਗਏ ਸੀਗੇ। ਸਰਦਈ ਪੀਂਦੇ ਸੀਗੇ, ਕਹਿੰਦੇ ਸਰਦਈ ਪੀਣੀ ਆ। ਸਰਦਈ ਹੁੰਦੀ ਆ ਇਹ, ਕੀ ਹੁੰਦੀ ਆ ਇਹ, ਪੀਣੀ ਆ, ਅਤੇ ਖੜ੍ਹ ਗਏ ਸੀਗੇ। ਮੁੜ ਕੇ ਆ ਕੇ 22 ਨੰਬਰ ਤੋਂ ਉੱਥੇ ਨੂਣ ਵੀ ਲਿਆ ਸੀਗਾ, ਕਾਲਾ ਨੂਣ ਪਿਆ ਸੀਗਾ 22 ਨੰਬਰ 'ਤੇ, ਉਹ ਲਿਆ। ਫਿਰ ਗਾਹਾਂ ਗਏ ਨਹੀਂ ਧੁੱਪ ਕਰਕੇ, ਧੁੱਪ ਬਹੁਤ ਹੋ ਗਈ, 11-12 ਵੱਜ ਗਏ ਅਤੇ ਉੱਥੋਂ ਮੁੜ ਆਏ। ਲਓ ਜੀ, ਹੁਣ ਦੇਖਦੇ ਹਾਂ ਇਹ ਸਰਦਈ ਕਹੀ ਜਿਹੀ ਹੁੰਦੀ ਆ। ਇਹ ਸਮਾਨ ਪਿਆ ਅਤੇ ਮਿਸਰੀ, ਛੋਟੀਆਂ ਇਲਾਇਚੀਆਂ, ਬੜੀਆਂ ਇਲਾਇਚੀਆਂ, ਦਾਖ, ਬਦਾਮ, ਕਾਜੂ ਅਤੇ ਸੌਂਫ, ਪਤਾ ਨਹੀਂ ਕੀ ਕੁਛ ਪਿਆ। ਇਹ ਗੁਲਾਬ ਦੇ ਫੁੱਲ ਪਏ ਸੀਗੇ। ਮੈਂ ਪੁੱਛ ਰਹੀ ਸੀ ਭਾਈ ਨੂੰ, ਇਹ ਲਾਲ ਲਾਲ ਕੀ ਨੇ, ਗੁਲਾਬੀ ਗੁਲਾਬੀ ਜਿਹੇ? ਕਹਿੰਦੇ ਗੁਲਾਬ ਦੇ ਫੁੱਲ ਨੇ ਜੀ, ਅਤੇ ਡੱਬਿਆਂ 'ਚ ਪਾ ਰੱਖੇ ਨੇ ਭਾਈ। ਬਾਕੀ ਪੀ ਕੇ ਦੇਖਦੇ ਹਾਂ ਕਹੀ ਜਿਹੀ ਲੱਗਦੀ ਆ, ਕਿਵੇਂ ਬਣਦੀ ਆ ਇਹ ਅਤੇ ਕਹੀ ਜਿਹੀ ਲੱਗਦੀ ਆ। ਲਓ ਜੀ, ਪੀ ਕੇ ਆ ਗਏ ਸੀਗੇ, ਪਰ ਉਹੀ ਜਿਹੀ ਸਰਦਈ ਨਹੀਂ ਹੈਗੀ ਜਿਹੀ ਜਿਹੀ ਆਪਣੇ ਘਰੇ ਸਰਦਈ ਹੁੰਦੀ, ਆਪਣੇ ਘਰ ਦਾ ਦੁੱਧ ਹੁੰਦਾ। ਪੀਤੇ ਵੀ, ਨਾਲੇ ਪੈਸੇ ਲਾਏ, ਨਾਲੇ ਵਧੀਆ ਨਹੀਂ ਲੱਗੀ। ਲਓ ਜੀ, ਆ ਗਏ ਹੁਣ ਆਪਾਂ ਘਰ।